ਲਓ ਵੀ ਮਿੱਤਰੋ, ਅੱਜ ਆਪਾਂ ਤੁਹਾਨੂੰ ਮਿਲਾਉਣੇ ਆ ਉਹ ਮੁੰਡਿਆਂ ਦੇ ਨਾਲ ਜਿਨ੍ਹਾਂ ਨੇ ਕਿ ਪੂਰੇ ਇਲਾਕੇ ਦੇ ਵਿੱਚ ਅੱਤ ਸਿਰੇ ਹੀ ਕਰਾ ਰੱਖਿਆ, ਜਮੀ ਮਹਾਂ ਕਹਿੰਦੇ ਅੱਗ ਹੀ ਲਾ ਰੱਖੀ ਆਪਦੇ ਇਲਾਕੇ ਦੇ ਵਿੱਚ। ਇਹਨਾਂ ਨਵੇਂ ਮੁੰਡਿਆਂ ਨੇ ਕੰਮ ਸ਼ੁਰੂ ਕੀਤਾ ਟਰੈਕਟਰ ਨੂੰ ਮੋਡੀਫਾਈ ਕਰਨ ਦਾ, ਕਹਿੰਦੇ ਡਾਊਨ ਸੀਲਿੰਗ ਤੇ ਬਕਸਿਆਂ ਦੀ ਤਾਂ ਜਮਾਂ ਐ ਕਹਿੰਦੇ ਬੰਬ ਹੀ ਬੁਲਾ ਦਿੰਦੇ ਨੇ ਕਿ ਲਵੇ ਖੜ੍ਹ ਕੇ ਬੰਦਾ ਬੇਸ ਤਾਂ ਫੁੱਲ ਕਰ ਨਹੀਂ ਸਕਦਾ, ਸਿਰ ਦੁਖਣ ਲੱਗ ਜਾਂਦਾ, ਇੰਨੀ ਬੇਸ ਆ ਬਾਈ ਹੋਰਾਂ ਦੇ ਬੂਫਰ ਦੇ ਵਿੱਚ। ਲਓ ਬਈ ਕਰਦੇ ਆ ਗੱਲਬਾਤ ਹੁਣ ਇਹਨਾਂ ਦੇ ਨਾਲ, ਸੁਣੋ ਸਾਰੀ ਗੱਲਬਾਤ ਫਿਰ ਕੀ ਆ।
ਚੱਲ ਬਾਈ ਜੀ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਵੀਰੇ, ਤੁਸੀਂ ਸੁਣਾਓ?
ਵਧੀਆ ਬਾਈ ਜੀ। ਤੇ ਕੀ ਨਾਮ ਆ ਬਾਈ ਆਪਣਾ?
ਮੇਰਾ ਨਾਮ ਵੀਰੇ ਤਰਨਜੀਤ ਸਿੰਘ।
ਤਰਨਜੀਤ ਸਿੰਘ।
ਹਾਂਜੀ।
ਤੇ ਤਰਨਜੀਤ ਬਾਈ, ਤੇ ਬਾਈ ਕੀ ਕੀ ਕੰਮ ਕਰਦੇ ਆਪਾਂ ਮੋਡੀਫਿਕੇਸ਼ਨ ਦੇ ਵਿੱਚ, ਉਹ ਮਾੜਾ ਜਿਹਾ ਦੱਸੋ ਆਪਣੇ ਦਰਸ਼ਕਾਂ ਨੂੰ।
ਮੋਡੀਫਿਕੇਸ਼ਨ 'ਚ ਵੀਰੇ ਆਪਣਾ ਸਾਰਾ ਹੀ ਮੰਨ ਲਓ ਜਿਵੇਂ ਆਪਾਂ ਨਵਾਂ ਟਰੈਕਟਰ ਲੈ ਕੇ ਆਉਣੇ ਆ ਤਾਂ ਬੰਪਰ, ਛਤਰੀ ਤੋਂ ਲੈ ਕੇ ਸਾਰੀ ਲਾਈਟਿੰਗ ਵਗੈਰਾ।
ਆਪਾਂ ਦਿਖਾਈ ਦਿੰਦੇ ਆ ਬਾਈ ਨਾਲ ਨਾਲ।
ਹਾਂਜੀ ਹਾਂਜੀ ਵੀਰੇ, ਚਲੋ ਆ ਜਾਓ।
ਹਾਂਜੀ, ਤੇ ਇਸੇ ਤੋਂ ਹੀ ਸ਼ੁਰੂ ਕਰ ਲੈਂਦੇ ਆ ਬਾਈ ਆਪਾਂ।
ਹਾਂਜੀ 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 ਵੀਰੇ।
ਹਾਂਜੀ, ਤੇ ਇਹਦੇ ਬਾਈ ਕੀ ਕੀ ਕੀਤਾ ਹੋਇਆ ਇਹਦੇ ਵਿੱਚ? ਜਿਵੇਂ ਬਾਈ ਮਤਲਬ ਪਹਿਲਾਂ ਵੇਟ ਲਾਏ ਹੋਏ ਨੇ ਕਿ ਬਾਈ?
ਹਾਂਜੀ ਹਾਂਜੀ, ਇਹ ਵੀਰੇ ਨਹੀਂ, ਇਹ ਕੰਪਨੀ ਦੇ ਆਏ ਹੋਏ ਨੇ ਤੇ ਜੇ ਕਿਸੇ ਵੀਰ ਨੇ ਕੰਪਨੀ ਦੇ ਲਵਾਉਣੇ ਨੇ ਤਾਂ ਉਹ ਵੀ ਆਪਣੇ ਤੋਂ ਮਿਲ ਜਾਣਗੇ, ਠੀਕ ਹੈ, ਸੀ ਐਨ ਐਚ ਦੇ।
ਅੱਛਾ ਬਾਈ।
ਤੇ ਜੇ ਕਿਸੇ ਨੇ ਵੈਸੇ ਲਗਵਾਉਣੇ ਨੇ ਉਹ ਵੀ ਵੀਰੇ ਆਪਾਂ ਅਵੇਲੇਬਲ ਕਰਵਾਉਂਦੇ ਆ, ਠੀਕ ਹੈ।
ਅੱਛਾ ਬਾਈ, ਠੀਕ ਆ ਬਾਈ, ਵੇਟ ਬੂਟ ਲਾ ਦਿੰਦੇ ਬਾਈ।
ਹਾਂਜੀ ਹਾਂਜੀ, ਵੇਟ ਤੋਂ ਲੈ ਕੇ ਫਿਰ ਵੀਰੇ ਅੱਗੇ ਟਾਇਰ ਆ ਗਏ, ਜੇ ਕਿਸੇ ਵੀਰ ਨੇ ਰੇਡੀਅਲ ਟਾਇਰ ਪਵਾਉਣੇ ਨੇ ਤਾਂ ਉਹ ਵੀ ਆਪਾਂ ਪਾ ਕੇ ਦੇਵਾਂਗੇ ਵੀਰੇ।
ਠੀਕ ਆ, ਠੀਕ ਆ ਬਾਈ। ਅੱਛਾ ਬਾਈ,
ਜਿਹੜੇ ਜਿਵੇਂ ਜਿਹੜੇ ਵੀ ਟਾਇਰ ਦੀ ਰਿਕੁਆਇਰ ਹੋਊਗੀ ਉਹੀ ਪੈ ਜਾਣਗੇ ਵੀਰੇ।
ਜਿਹੋ ਜਿਹਾ ਟਾਇਰ ਪਵਾਉਣਾ ਉਹੋ ਜਿਹੀ ਮਿਲ ਜੂ।
ਹਾਂਜੀ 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 ਹਾਂਜੀ, ਉਹੋ ਜਿਹੇ ਟਾਇਰ ਮਿਲ ਜੂਗਾ ਵੀਰੇ।
ਠੀਕ ਆ ਬਾਈ, ਆਪਾਂ ਕਹਿੰਦੇ ਵੀ ਜਵਾਬ ਨਹੀਂ ਕਿਸੇ ਨੂੰ, ਜਿਹੜੀ ਚੀਜ਼ ਬੰਦੇ ਨੇ ਮੰਗ ਲਈ ਹਾਜ਼ਰ ਆ।
ਹਾਂਜੀ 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 ਵੀਰੇ, ਉਹੀ ਅਵੇਲੇਬਲ ਹੋਊਗੀ ਵੀਰੇ, ਜਿਹੜੀ ਚੀਜ਼ ਕਿਸੇ ਨੂੰ ਚਾਹੀਦੀ ਹੈ।
ਠੀਕ ਆ, ਠੀਕ ਹੈ, ਠੀਕ ਹੈ ਬਾਈ। ਤੇ ਉਦੋਂ ਬਾਅਦ ਬਾਈ ਅੱਗੇ ਫਿਰ?
ਅੱਗੇ ਵੀਰੇ ਆ ਗਿਆ ਆਪਣੇ ਲਾਈਟਿੰਗ ਦਾ ਆ ਗਿਆ ਵੀਰੇ ਕੰਮ।
ਅੱਛਾ ਬਾਈ,
ਹਾਂਜੀ, ਤੇ ਆਏ ਥੱਲੇ ਵੀਰੇ ਲੱਗੀ ਹੋਈ ਹੈ ਸਟਾਰ ਲਾਈਟ, ਇਹ ਬਹੁਤ ਟ੍ਰੈਂਡ ਚੱਲ ਰਹੀ ਹੈ ਅੱਜ ਕੱਲ।
ਅੱਛਾ ਬਾਈ, ਇਹ ਸਟਾਰ ਲਾਈਟ ਹੈ ਬਾਈ। ਹਾਂ ਬਾਈ, ਇਹਦੀ ਬਹੁਤ ਦੇਖਦਾ ਹੁੰਦਾ ਮੈਂ।
ਤੇ ਹਾਂਜੀ ਹਾਂਜੀ
ਤੇ ਆਜੋ ਬਾਈ ਮਿੱਤਰੋ, ਉੱਤੇ ਚੜ੍ਹ ਕੇ ਦੇਖਦੇ ਆ ਵੀ ਕੀ ਗੱਲਬਾਤ ਆ। ਤੇ ਆ ਬਾਈ ਸੀਟ ਸੀਟ ਆ ਗਈ ਹੈ ਇੱਥੇ, ਇਹ ਸੀਟ ਬੈਲਟ ਵੀ ਲਾਤੀ ਇਹਦੇ ਬਾਈ।
ਹਾਂਜੀ ਹਾਂਜੀ, ਇਹ ਵੀਰੇ ਕੰਪਨੀ ਦੀ ਆਉਂਦੀ ਹੈ, ਹਾਲੈਂਡ ਦੇ ਨਾਲ ਆਉਂਦੀ ਹੈ ਵੀਰੇ ਇਹਦੇ।
ਲੈ ਬਾਈ, ਅੱਛਾ, ਹਾਲੈਂਡ ਦੇ ਨਾਲ ਹੀ ਆਉਂਦੀ ਆ। ਲਓ ਵੀ ਮਿੱਤਰੋ, ਇਹ ਤਾਂ ਤੇ ਬਾਈ ਸਾਊਂਡ ਸਿਸਟਮ ਦਾ ਐਡਾ ਐਡਾ ਲੱਗਿਆ ਹੋਇਆ।
ਹਾਂਜੀ ਹਾਂਜੀ,
ਲੈ ਬਾਈ ਕੈਮਰੇ ਵਾਲਾ ਕਿਹੜਾ ਦਿਖਾ ਦਿਆ ਕਿ ਕਿਹੜਾ ਸਾਊਂਡ ਸਿਸਟਮ ਦਾ ਬਹੁਤ ਵੱਡਾ ਲਾਇਆ ਹੋਇਆ ਤੁਸੀਂ, ਪਰ ਕਿਤੇ ਉਹ ਨਹੀਂ ਹੈਗਾ ਵੀ ਆਪਾਂ ਜੀ ਤੋਂ ਵੀ ਆਵਾਜ਼ ਘੱਟ ਵੱਧ ਕਰਦੇ। ਲੈ ਬਾਈ ਇੱਧਰਲੇ ਪਾਸਿਓਂ ਵੀ ਦਿਖਾ ਦੇ ਕਿਹੜਾ। ਆਹ ਦੇਖੋ ਬਾਈ, ਇਹ ਆ ਜਾਓ ਬਾਈ ਉੱਤੀ ਆ ਜਾਓ, ਕਿਰਾਂ ਦਿਖਾਓ ਸਾਨੂੰ।
ਇਹ ਵੀਰੇ ਆਪਾਂ ਇਹਦਾ ਸਾਰਾ ਲਾ ਲਓ ਵੀ,
ਇਹ ਬਾਈ ਚੱਲਦਾ ਕਿੱਥੋਂ ਆ ਇਹ ਫਿਰ?
ਇਹ ਵੀਰੇ ਇਹਦਾ ਸਾਰਾ ਕੰਟਰੋਲ ਹੈ ਜਿੰਨਾ ਵੀ ਉਹ ਆਪਾਂ ਵੀਰੇ ਉੱਪਰ ਹੀ ਰੱਖਿਆ ਹੋਇਆ, ਤੁਹਾਨੂੰ ਕਿਤੇ ਵੀ ਡੈਕ, ਹਾਂਜੀ, ਡੈਕ ਡੈਕ ਵਗੈਰਾ ਤੁਹਾਨੂੰ ਸਾਰਾ ਕਿਤੇ ਥੱਲੇ ਨਹੀਂ ਦਿਸੂਗਾ, ਸਾਰਾ ਉੱਪਰ ਹੀ ਹੈ ਵੀਰੇ ਜਿੰਨਾ ਵੀ ਕੰਟਰੋਲ ਹੈ ਇਹਦਾ।
ਅੱਛਾ ਬਾਈ, ਆ ਆ ਗਿਆ ਸਿਸਟਮ ਹੈ। ਠੀਕ ਹੈ ਜੀ। ਅੱਛਾ ਜੀ।
ਤੇ ਆਹ ਕੰਟਰੋਲਰ ਲੱਗੇ ਹੋਏ ਨੇ, ਇੱਕ ਲਾਈਟਾਂ ਵਾਲਾ ਹੋ ਗਿਆ ਵੀਰੇ ਪਹਿਲਾ, ਤੇ ਹਾਂਜੀ ਹਾਂਜੀ, ਦੂਜਾ ਆ ਗਿਆ ਵੀਰੇ ਸਾਰਾ ਸਾਊਂਡ ਵਾਲਾ ਆ ਗਿਆ, ਆਵਾਜ਼ ਘੱਟ ਵੱਧ ਅੱਗੇ ਪਿੱਛੇ।
ਅੱਛਾ, ਇਹ ਲਾਈਟਾਂ ਵਾਲਾ ਆ ਗਿਆ ਹੈ ਬਾਈ। ਠੀਕ ਆ ਬਾਈ। ਨਹੀਂ ਮੇਰੇ ਵਰਗਾ ਤਾਂ ਥੱਲੇ ਹੀ ਭਾਲੀ ਜਾਂਦਾ ਵੀ ਕਿੱਥੇ ਹੈਗਾ ਇਹ। ਠੀਕ ਹੈ ਬਾਈ।
ਹਾਂਜੀ ਹਾਂਜੀ, ਇਹ ਇਹ ਵੀਰੇ ਸਾਰਾ ਉੱਪਰ ਹੀ ਕਰਤਾ, ਦੇਖੋ ਇੱਕ ਤਾਂ ਪਾਣੀ ਨਹੀਂ ਲੱਗਦਾ ਇਹਨੂੰ, ਠੀਕ ਹੈ, ਤੇ ਲਾਈਫ ਪੂਰੀ ਲਾਈਫ ਹੈ ਵੀਰੇ ਇੱਥੇ ਇਹਦੀ, ਤੇ ਹਾਂਜੀ ਕੋਈ ਦਿੱਕਤ ਨਹੀਂ ਆਉਂਦੀ।
ਤੇ ਹਾਂ ਬਾਈ। ਅੱਛਾ ਬਾਈ, ਹਾਂ ਨਹੀਂ ਨੀਚੇ ਪਾਪਾ ਧੋਣ ਵੇਲੇ ਪਾਣੀ ਪੈ ਜਾਂਦਾ ਹੈਗਾ, ਜਾਂ ਕਈ ਵਾਰ ਮੀਂਹ 'ਚ ਬਾਹਰ ਖੜਾ ਹੁੰਦਾ ਹੈਗਾ।
ਹਾਂਜੀ ਹਾਂਜੀ ਹਾਂਜੀ, ਹਾਂ, ਮੀਂਹ ਕਣੀ ਚ ਬਾਹਰ ਖੜਾ ਰਹਿ ਗਿਆ ਜਾਂ ਕੰਮ ਕਰਦੇ ਆਪਾਂ ਮੀਂਹ ਚ, ਉਦੋਂ ਵੀ ਆਪਾਂ ਨੂੰ ਦਿੱਕਤ ਆਉਂਦੀ, ਬੰਦ ਕਰਨਾ ਪੈਂਦਾ ਇਹਨੂੰ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਵਰਤੋ, ਕੋਈ ਦਿੱਕਤ ਨਹੀਂ ਆਉਂਦੀ ਵੀਰੇ ਇਹਦੇ ਚ।
ਹਾਂ ਬਾਈ। ਹਾਂ ਹਾਂ, ਠੀਕ ਹੈ ਬਾਈ। ਅੱਛਾ ਬਾਈ, ਤੇ ਆਹ ਲਾਈਟਿੰਗ ਆ ਗਈ, ਡਾਊਨ ਸੀਲਿੰਗ ਆ ਗਈ ਹੈ ਬਾਈ।
ਹਾਂਜੀ ਹਾਂਜੀ ਵੀਰੇ, ਇਹ ਡਾਊਨ ਸੀਲਿੰਗ।
ਠੀਕ ਆ ਬਾਈ। ਇਹ ਬਾਈ ਡਾਊਨ ਸੀਲਿੰਗ ਦੇ ਵਿੱਚ ਮੈਂ ਦੇਖ ਰਿਹਾ ਬਾਈ ਕਿਤੇ ਪੇਚ ਨਹੀਂ ਹੈਗੇ ਆਪਣੇ, ਨਾ ਕੋਈ ਵਾਇਰਿੰਗ ਦਿਖ ਰਹੀ ਹੈਗੀ ਸਿਸਟਮ ਦੀ।
ਤੇ ਪੇਚ ਬਈ ਇਹ ਕਿਵੇਂ ਫਿਰ ਕਰਿਆ ਹੋਇਆ ਹੈਗਾ ਇਹ?
ਵੀਰੇ ਇਹੀ ਹੈ ਵੀਰੇ ਆਪਣੀ ਕੁਆਲਿਟੀ ਹੈ, ਦੇਖੋ ਕਰੋ ਚੈੱਕ ਕੰਮ ਤੁਸੀਂ।
ਅੱਛਾ ਬਾਈ, ਠੀਕ ਹੈ ਬਾਈ।
ਹਾਂਜੀ, ਕਿਤੇ ਵੀ ਤੁਹਾਨੂੰ ਜੋੜ ਨਹੀਂ ਦਿਸੂਗਾ, ਕਿਤੇ ਵੀ ਕੋਈ ਪੇਚ ਨਹੀਂ ਦਿਸੂਗਾ, ਕਿਤੇ ਵੀ ਕੋਈ ਤਾਰ ਨਹੀਂ ਦਿਸੂਗੀ।
ਅੱਛਾ ਬਾਈ, ਤੇ ਵਾਰੀ ਹੁੰਦੀ ਹੈਗੀ, ਚਲੋ ਗਾਰੰਟੀ ਵਾਰੰਟੀ ਤਾਂ।
ਹਾਂਜੀ ਹਾਂ ਵੀਰੇ, ਕੰਮ ਐ ਤਾਂ ਵੀਰੇ ਚਲੋ ਚਾਈਨੀਜ਼ ਚੀਜ਼ਾਂ ਨੇ ਇਹ ਤੇ, ਪਰ ਇਹਦਾ ਇਹ ਹੈ ਵੀਰੇ ਵੀ ਕੋਈ ਦਿੱਕਤ ਨਹੀਂ ਆਊਗੀ ਜੇ ਜਿਹੜਾ ਕੰਮ ਕਰਕੇ ਦਵਾਂ ਪੂਰਾ ਕੁਆਲਿਟੀ ਵਾਲਾ ਵੀਰੇ।
ਹਾਂ ਹਾਂ ਬਾਈ।
18 ਸਾਲ ਹੋ ਗਏ ਆਪਣਾ ਸਾਊਂਡ ਵਾਲੇ ਕੰਮ ਨੂੰ ਤੇ 0% ਲਾਂਭਾ ਹੈ ਵੀਰੇ ਇਹਦੇ ਚ।
ਅੱਛਾ ਬਾਈ, ਠੀਕ ਹੈ ਬਾਈ। ਅੱਛਾ ਬਾਈ, 0%।
ਤੇ ਬਸ ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਆ ਜਾ ਬਾਈ ਕਿਹੜਾ ਮੁੰਡਾ ਮਾਗਰ ਆਪਾਂ ਦੇਖਦੇ ਆਂਗੇ ਬਾਈ ਹੋਰਾਂ ਨੇ ਕਿਵੇਂ ਕਰਿਆ ਹੋਇਆ ਹੈਗਾ। ਤੇ ਇਹਦੇ ਵਿੱਚ ਬਾਈ ਸਾਊਂਡ ਦੇ ਵਿੱਚ ਕਿੰਨੇ ਸਪੀਕਰ ਨੇ, ਕਿੰਨੇ ਵੂਫਰ ਨੇ?
ਇਹਦੇ ਚ ਵੀਰੇ 8 ਸਪੀਕਰ ਪਏ ਹੋਏ ਨੇ ਤੇ 4 ਵੂਫਰ ਨੇ।
ਅੱਛਾ ਜੀ।
ਇਹ ਵੀਰੇ ਮੰਨ ਲਓ ਇਹ ਜਿਵੇਂ ਕਸਟਮਰ ਦੀ,
ਕਿਹੜੀ ਕਿਹੜੀ ਕੰਪਨੀ ਦੇ ਲਾਏ ਹੋਏ ਨੇ ਬਾਈ ਵਿੱਚ ਵੂਫਰ ਤੇ ਸਪੀਕਰ?
ਇਹਦੇ ਚ ਵੀਰੇ ਪਾਇਨੀਅਰ ਦੇ ਵੂਫਰ ਪਾਏ ਹੋਏ ਨੇ, ਚਾਰ ਵੂਫਰ ਨੇ ਵੀਰੇ ਪਾਇਨੀਅਰ ਦੇ।
ਕਿੰਨੇ ਵੂਫਰ ਨੇ ਬਾਈ? ਚਾਰ ਪੈਨਰ ਦੇ।
ਹਾਂਜੀ ਹਾਂਜੀ
ਕਿੰਨੇ ਉਹਦਾ ਬਾਈ ਇਹ ਇੰਚਾਂ 'ਚ ਹੁੰਦੇ ਨੇ ਨਾ ਬਾਈ ਵੂਫਰ?
ਹਾਂਜੀ ਹਾਂਜੀ, 12 ਇੰਚੀ ਨੇ ਵੀਰੇ, ਸਟੈਂਡਰਡ ਸਟੈਂਡਰਡ ਸਾਈਜ਼ ਵੀਰੇ।
12 ਇੰਚੀ ਜਮਾ ਟੌਪ ਵਾਲੀ ਹੈਗੇ।
ਹਾਂ, ਪਾਇਨੀਅਰ ਦੇ ਜਿਹੜੇ ਆ ਇਹ ਘੈਂਟ ਕੰਪਨੀਆਂ ਨੇ, ਸਟੈਂਡਰਡ ਸਾਈਜ਼ 12 ਇੰਚ ਆਉਂਦਾ ਇਹਦਾ।
ਹਾਂ, ਠੀਕ ਹੈ ਬਾਈ। ਅੱਛਾ ਬਾਈ, ਤੇ ਬਾਈ ਸਪੀਕਰ ਫਿਰ?
ਤੇ ਸਪੀਕਰ ਵੀਰੇ 8 ਸਪੀਕਰ ਪਏ ਹੋਏ ਨੇ, ਸਪੀਕਰ ਵੀਰੇ ਆਪਣੇ ਹੈਂਡਮੇਡ ਨੇ।
ਅੱਛਾ, ਉਹ ਹੈਂਡਮੇਡ ਨੇ।
ਹਾਂਜੀ ਹਾਂਜੀ, ਜਾਂ ਬ੍ਰਾਂਡ ਵੀ ਜਿਹੜਾ ਵੀ ਜਿਹੜਾ ਵੀ ਕੋਈ ਬ੍ਰਾਂਡ ਵੀ ਪਾਉਣਾ ਹੈ ਉਹ ਵੀ ਮਿਲ ਜੂਗਾ ਆਪਾਂ ਨੂੰ, ਉਹ ਵੀ ਕੋਈ ਦਿੱਕਤ ਨਹੀਂ।
ਠੀਕ ਹੈ ਬਾਈ। ਤੇ ਹਾਂ ਬਾਈ, ਉਹ ਵੀ ਮਿਲ ਜੂਗਾ।
ਹਾਂਜੀ,
ਠੀਕ ਹੈ ਬਾਈ। ਤੇ ਹੈਂਡਮੇਡ ਵਾਲੇ ਦੀ ਬਾਈ ਜ਼ਿੰਮੇਵਾਰੀ ਫਿਰ?
ਪੂਰੀ ਜ਼ਿੰਮੇਵਾਰੀ ਹੈ ਵੀਰੇ।
ਪੂਰੀ ਜ਼ਿੰਮੇਵਾਰੀ ਆ।
ਹਾਂਜੀ, ਬ੍ਰਾਂਡ।
ਠੀਕ ਹੈ ਬਾਈ। ਤੇ ਬਈ ਆ ਮਾਗਰ ਫੋਟੋ ਵਾਲਾ ਵੀ ਲਾਤਾ ਹੈ ਬਾਈ ਫਿਰ ਇਹ?
ਹਾਂਜੀ ਹਾਂਜੀ, ਇਹ ਵੀਰੇ ਅਗਲੇ ਦੀ ਹੈਗੀ ਸੀ ਇੱਛਾ।
ਅੱਛਾ ਬਾਈ, ਤੇ ਬਾਪੂ ਨਾਲ ਫੋਟੋ ਲਵਾਈ ਹੋਈ ਹੈ ਕਹਿੰਦੇ ਬਾਈ ਨੇ। ਆਹ ਦੇਖੋ ਬਾ ਫੋਟੋ ਚੈੱਕ ਕਰੋ ਵੀ ਫੋਟੋ ਪੂਰੀ ਐਚਡੀ ਕੁਆਲਿਟੀ ਚ ਲਾਈ ਹੋਈ ਹੈਗੀ ਜਮਾ ਐਨ ਬਾਪੂ ਹੋਰਾਂ ਦੀ ਸਮਾਈਲ ਪੂਰੀ ਦੀਂਦੀ ਹੈ ਵੀ ਫੋਟੋ ਦੇ ਵਿੱਚ ਬਾਪੂ ਹੋਰੀਂ ਹੱਸਦੇ। ਤੇ ਆ ਜਾਓ ਬਾਈ, ਅੱਗੇ ਕਰਦੇ ਆਂ ਗੱਲਬਾਤ ਆਪਾਂ। ਦੇਖ ਬਾਈ ਤੇਰਾ ਇੱਧਰ ਆ ਬਾਈ, ਆਹ ਲਾਤੀ ਹੈ ਹੂਟਰ ਲਾਤਾ।
ਹਾਂਜੀ ਵੀਰੇ, ਇਹ ਬੱਤੀ ਆ ਗਈ ਵੀਰੇ, ਤਿੰਨ ਮੋੜ ਵਾਲੀ ਹੈ ਬੱਤੀ ਇਹ, ਤੇ ਇਹ ਵੀ ਸਿੰਪਲ ਵੀ ਮਿਲ ਜੂਗੀ, ਇਹ ਮੋੜਾਂ ਵਾਲੀ ਵੀ ਮਿਲ ਜਾਂਦੀ ਹੈ, ਜਿਵੇਂ ਦੀ ਵੀ ਕਿਸੇ ਦੀ ਰਿਕੁਆਇਰ ਹੈ ਵੀਰੇ ਉਹ ਉਵੇਂ ਦੀ ਲੱਗ ਜੂਗੀ ਇਹ।
ਅੱਛਾ ਬਾਈ, ਠੀਕ ਹੈ ਜੀ। ਅੱਛਾ ਜੀ। ਲਓ ਬਾਈ ਆਹ ਦੇਖੋ, ਇੱਕ ਆਹ ਚੀਜ਼ ਦਿਖਾ ਕੇ ਨਾ ਮੁੰਡਿਆ ਕਿੰਨੀ ਘੈਂਟ ਲੱਗ ਰਹੀ ਹੈ, ਕਹਿੰਦਾ ਸ਼ੇਰੇ ਪੰਜਾਬ ਸਿੰਘ। ਲੋ ਵੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆ ਗਿਆ ਸ਼ੇਰੇ ਪੰਜਾਬ।
ਹਾਂਜੀ,
ਤੇ ਆ ਜਾਓ ਬਾਈ।
ਇਹ ਵੀਰੇ ਜਿਵੇਂ ਦੀ ਇਹ ਵੀ ਜਿਵੇਂ ਮੰਨ ਲਓ ਚੁਆਇਸ ਹੁੰਦੀ ਆ, ਆਪਾਂ ਪਹਿਲਾਂ ਸਿਲੈਕਟ ਕਰਵਾ ਲੈਂਦੇ ਆ ਜਦੋਂ ਮੰਨ ਲਓ ਆਪਾਂ ਕੰਮ ਫੜਦੇ ਆ, ਤੇ ਵੀ ਜਿਵੇਂ ਦੀ ਕੋਈ ਫੋਟੋ ਕਿਸੇ ਵੀ ਤਰ੍ਹਾਂ ਦੀ ਲਵਾਉਣੀ ਹੈ, ਕਿਸੇ ਵੀ ਤਰ੍ਹਾਂ ਦੀ ਮੈਚਿੰਗ ਕਰਾਉਣੀ ਹੈ।
ਹਾਂ ਹਾਂ ਬਾਈ। ਅੱਛਾ ਜੀ। ਬਸ ਜਿਹੜੀ ਚੀਜ਼ ਬੰਦੇ ਨੇ ਕਹਿ ਤੀ ਜਵਾਬ ਨਹੀਂ ਕਿਸੇ ਨੂੰ, ਹਰੇਕ ਚੀਜ਼ ਆ।
ਹਾਂਜੀ ਹਾਂਜੀ, ਜਿਹੜੀ ਮੰਨ ਲਓ ਤੁਹਾਡੀ ਪਸੰਦ ਹੈ, ਪਸੰਦ ਦਾ ਕੰਮ ਉਹ ਉਹ ਹਿਸਾਬ ਨਾਲ ਹੀ ਕੰਮ ਹੋਊਗਾ ਵੀਰੇ, ਇਹ ਨਹੀਂ ਵੀ ਆਪਦੇ ਕੋਲੋਂ ਨਹੀਂ।
ਠੀਕ ਹੈ ਬਾਈ। ਹਾਂ ਹਾਂ ਬਾਈ। ਅੱਛਾ ਬਾਈ, ਠੀਕ ਹੈ, ਮਤਲਬ ਵੀ ਜਿਹੜਾ ਬੰਦੇ ਨੇ ਕਹਿ ਬਈ ਜਵਾਬ ਕਿਸੇ ਤੋਂ ਨਹੀਂ ਹੈਗਾ, ਬਸ ਜਿਹੜੀ ਚੀਜ਼ ਕਹਿਤੀ ਬਈ ਹਾਜ਼ਰ ਆ, ਉਹੀ ਕੰਮ ਆ।
ਹਾਂਜੀ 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 ਹਾਂਜੀ, ਜੇ ਜਿਵੇਂ ਦਾ ਕੰਮ ਪਸੰਦ ਕਰੋਗੇ ਉਹੋ ਜਿਹਾ ਹੀ ਹੋ ਜਾਊਗਾ ਵੀਰੇ।
ਠੀਕ ਹੈ ਬਾਈ। ਅੱਛਾ ਬਾਈ, ਤੇ ਬਾਈ ਤੇ ਬਈ ਸੀਟ ਇਹਦੀ ਬੜੀ ਮੈਨੂੰ ਕੰਫਰਟੇਬਲ ਜੀ ਲੱਗ ਰਹੀ ਹੈ ਕਿ ਇਹ ਬਾਈ।
ਹਾਂ ਹਾਂ ਵੀਰੇ, ਤੁਸੀਂ ਬਹਿ ਕੇ ਦੇਖੋ, ਕਰੋ ਚੈੱਕ, ਫੀਲ ਦੇਖੋ ਤੇ ਦੱਸਦੇ ਹਾਂ ਆਪਾਂ ਇਹਦੇ ਬਾਰੇ ਵੀ।
ਲਓ ਵੀ ਆਪਾਂ ਚੈੱਕ ਕਰਕੇ ਦੱਸਦੇ ਹਾਂ। ਠੀਕ ਹੈ ਬਾਈ। ਕਿਆ ਬਾਤ ਹੈ ਯਾਰ, ਫੀਡ ਸੀਟ ਤਾਂ ਬੜੀ ਘੈਂਟ ਆ ਤੇ ਆਹ ਬਾਈ ਸਟੀਅਰਿੰਗ ਵੀ ਬੜਾ ਘੈਂਟ ਹੈਗਾ ਯਾਰ। ਇਹ ਸਟੀਅਰਿੰਗ ਮੈਂ ਦੇਖਿਆ ਹੀ ਅੱਜ ਹੈਗਾ ਬਾਈ ਇਹ।
ਇਹ ਵੀ ਵੀਰੇ ਚੇਂਜ ਕਰਿਆ ਹੋਇਆ ਇਹ ਇਹ ਥਾਰ ਗੱਡੀ ਦਾ ਇਹ।
ਅੱਛਾ ਬਾਈ। ਅੱਛਾ, ਥਾਰ ਦਾ ਲਾਤਾ ਹੈ। ਅੱਜ ਕੱਲ ਤਾਂ ਬੜੀ ਬਈ ਚੱਲ ਰਹੀ ਆ ਪੰਜ ਸੀਟਾਂ ਵਾਲੀ ਥਾਰ।
ਹਾਂਜੀ ਹਾਂਜੀ
ਅੱਛਾ ਬਈ, ਥਾਰ ਦਾ ਲਿਆ ਕੇ ਲਾਤਾ ਹੈ ਬਾਈ।
ਹਾਂਜੀ ਹਾਂਜੀ ਵੀਰੇ, ਥਾਰ ਦਾ ਰੀਜਨਲ ਲੈ ਕੇ।
ਕਿਆ ਬਾਈ ਯਾਰ ਸੀਟ ਆਹ ਬਾਈ ਥਾਂ ਵੀ ਯਾਰ ਇਹ ਤਾਂ ਵਿਹੜੇ ਜਿੰਨਾ ਖੁੱਲ੍ਹਾ ਹੀ ਕਰ ਰੱਖਿਆ ਤੁਸੀਂ ਟਰੈਕਟਰ ਹੈ।
ਬਸ ਇਹ ਵੀਰੇ ਜਿਵੇਂ ਇੱਧਰ ਉੱਧਰ ਲੈ ਕੇ ਜਾਂਦੇ ਆ ਨਾ, ਤਾਂ ਖੁੱਲ੍ਹਾ ਬਹਿ ਜਾਂਦੇ ਨੇ ਨਾਲੇ ਮੁੰਡੇ ਨਾਲ ਤੇ ਉਹਦੇ ਕਰਕੇ ਪਲੇਟਫਾਰਮ ਇਹਦਾ ਵੱਡਾ ਲਵਾਇਆ ਹੋਇਆ ਸੀਗਾ।
ਹਾਂ ਬਾਈ। ਅੱਛਾ ਜੀ। ਠੀਕ ਹੈ ਠੀਕ ਹੈ ਬਾਈ। ਘੈਂਟ ਗੱਲਬਾਤ ਕਰੀ ਹੋਈ ਹੈ ਜਮਾ ਮਹਾ।
ਹਾਂਜੀ ਹਾਂਜੀ।
ਸਰੇ ਲੈ ਬਈ ਟਾਇਰ ਵੀ ਯਾਰ ਇਹ ਤਾਂ ਮਹਾ ਜਹਾਜ਼ ਵਾਲੀ ਬਾਰ ਕਹਿੰਦੇ ਹੈ ਬਈ ਉਹ।
ਬਸ ਆ ਵੀਰੇ ਮੌਨਸਟਰ ਟਾਇਰ ਇਹ।
ਮੌਨਸਟਰ ਆ ਗਏ ਲਓ ਬਈ।
ਹਾਂਜੀ ਹਾਂਜੀ।
ਲੈ ਬਈ ਕੇਰਾਂ ਮੁੰਡੇ ਟਾਇਰ ਦਿਖਾ ਦੇ ਕੇਰਾਂ ਇੱਧਰ। ਆ ਜਾਓ ਬਈ ਲੈ। ਤੇ
ਇਹ ਦੋ ਫੁੱਟੇ ਵੀਰੇ ਇਹ ਵੀ ਪਾਉਂਦੇ ਆ ਆਪਾਂ ਟਾਇਰ, ਪਿਛਲੇ ਵੀ ਇਹਦੇ ਰੇਡੀਅਲ ਪਾਏ ਹੋਏ ਨੇ, ਅਗਲੇ ਵੀ ਇਹ ਮੌਨਸਟਰ ਪਾਏ ਹੋਏ ਨੇ।
ਅੱਛਾ ਬਾਈ। ਅੱਛਾ ਬਈ ਇਹ ਵੀ ਆਪ ਹੀ ਪਾਏ ਹੋਏ ਨੇ ਟਾਇਰ ਵੀ।
ਤੇ ਹਾਂਜੀ ਹਾਂਜੀ ਵੀਰੇ, ਹਜ਼ਾਰ ਸੋਲਾਂ, ਗਿਆਰਾਂ ਸੋਲਾਂ ਜਿਹੜੇ ਵੀ ਹੁਣ ਚੱਲਦੇ ਨੇ, ਮੰਨ ਲਓ ਕਿਸੇ ਵੀ ਤਰ੍ਹਾਂ ਦੇ ਆਪਾਂ ਪਾਉਣੇ ਨੇ ਤਾਂ ਸਾਰੇ ਤਰ੍ਹਾਂ ਦੇ ਆਪਣੇ ਕੋਲੋਂ ਮਿਲਣਗੇ।
ਅੱਛਾ ਬਾਈ। ਜਿਹੜੇ ਪਾਉਣੇ ਨੇ ਬਸ ਉਹਨੂੰ ਦੱਸ ਦਿਓ ਤੁਸੀਂ ਹਾਜ਼ਰ ਕਰ ਦਿਓ।
ਹਾਂਜੀ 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 ਉਹੀ ਵੀਰੇ, ਜਿਹੜੀ ਕੰਪਨੀ ਦੇ ਜਿਹੜੇ ਸਾਈਜ਼ ਦੇ।
ਠੀਕ ਹੈ ਬਾਈ। ਤੇ ਬਈ ਆਹ ਅੱਗੇ ਬੰਪਰ ਆ ਗਿਆ ਬਈ ਇਹ ਇਹ ਵੀ ਤੁਸੀਂ ਲਾਉਣੇ ਫਿਰ ਬਈ ਬੰਪਰ?
ਹਾਂਜੀ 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 ਵੀਰੇ, ਬੰਪਰ ਹੋ ਗਏ, ਛਤਰੀਆਂ ਹੋ ਗਈਆਂ, ਸਾਰੇ ਇਹ ਜਿਹੜੇ ਮਰਜ਼ੀ ਸਾਈਜ਼ ਦਾ ਅਵੇਲੇਬਲ ਕਰਵਾ ਲਓ।
ਠੀਕ ਹੈ ਬਾਈ।
ਜਿਵੇਂ ਕਈ ਸ਼ੌਕੀਨ ਨੇ ਲੰਬਾ ਬੰਪਰ ਲਾਉਣ ਦਾ, ਕਈਆਂ ਨੇ ਛੋਟੇ ਲਾਏ ਹੁੰਦੇ ਨੇ, ਕਈਆਂ ਨੇ ਟੈਂਕੀ ਵਾਲੇ ਲਾਏ ਹੁੰਦੇ ਨੇ ਹਨਾ, ਤੇ ਸਾਰੇ ਆਪਣੇ ਕੋਲੋਂ ਮਿਲਣਗੇ ਇਹ।
ਹਾਂ ਬਾਈ। ਅੱਛਾ ਬਾਈ ਠੀਕ ਹੈ।
ਹਾਂਜੀ ਹਾਂਜੀ ਵੀਰੇ।
ਤੇ ਬਾਈ ਨੀਚੇ ਆ ਹਾਰਨ ਆ ਗਏ ਹੈ ਬਾਈ।
ਹਾਂਜੀ ਹਾਂਜੀ, ਹਾਰਨ ਲੱਗੇ ਹੋਣੇ ਰੂਟਸ ਦੇ,
ਹਾਰਨ ਅੱਛਾ ਕਿ- ਕਿਹੜੇ ਨੇ ਬਾਈ ਇਹ?
ਰੂਟਸ ਦੇ ਹਾਰਨ ਨੇ ਵੀਰੇ ਇਹ।
ਰੂਟਸ ਦੇ ਹਾਰਨ ਨੇ ਨੰਬਰ 1 ਕੰਪਨੀ ਆ ਗਈ ਤਾਂ ਫਿਰ ਹਾਰਨ ਵਾਲੀ।
ਹਾਂਜੀ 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 ਹਾਂਜੀ
ਠੀਕ ਹੈ ਬਾਈ ਇਹ ਅੱਛਾ ਬਾਈ ਇਹ ਵੀ ਤੁਸੀਂ ਲਾਉਣੇ ਹੈ। ਤੇ ਫਿਰ ਬਈ ਇਹਦੇ ਵਾਸਤੇ ਤਾਂ ਬਾਈ ਟੈਂ- ਟੈਂਕੀ ਅਲੱਗ ਲਾਉਣੀ ਪੈਂਦੀ ਜਿਵੇਂ ਤੁਸੀਂ ਬਾਈ ਇੰਨੇ ਹਾਰਨ ਲਾਏ ਹੋਏ ਨੇਗੇ।
ਹਾਂਜੀ ਹਾਂਜੀ।
ਫਿਰ ਇਹ ਬਾਈ ਟੈਂਕੀ ਅਲੱਗ ਤੋਂ
ਟੈਂਕੀ ਵੀ ਹਾਂ ਵੀਰੇ, ਪ੍ਰੈਸ਼ਰ ਹਾਰਨ ਲੱਗੇ ਹੋਏ ਨੇ ਇਹਦੇ, ਟੈਂਕੀ ਵੀ ਲੱਗੀ ਹੋਈ ਹੈ ਵੀਰੇ ਥੱਲੇ ਉੱਧਰ।
ਅੱਛਾ ਬਾਈ। ਅੱਛਾ ਟੈਂਕੀ ਆਓ ਜੀ ਹੈ ਬਾਈ ਟੈਂਕੀ ਹੈ ਕਿਆ ਬਾਤ ਹੈ ਯਾਰ।
ਹਾਂਜੀ ਹਾਂਜੀ, ਉਹ ਵੀਰੇ ਉਹ ਵੀ ਸ਼ੌਂਕ ਦੀ ਗੱਲ ਹੈ, ਜਿਹੜੇ ਕਿਸੇ ਨੇ ਲਵਾਉਣੇ ਨੇ ਵੀਰੇ, ਇਹ ਵੀ ਆਪਾਂ ਲਾਉਂਦੇ ਆ।
ਹਾਂ ਹਾਂ। ਅੱਛਾ ਬਾਈ ਇਹ ਵੀ ਲਾਉਣੇ ਫਿਰ ਠੀਕ ਹੈ ਬਾਈ ਠੀਕ ਹੈ।
ਹਾਂਜੀ ਹਾਂਜੀ
ਤੇ ਫਿਰ ਬਾਈ ਆ ਲਾਈਟਿੰਗ ਜਿਵੇਂ ਟਾਇਰਾਂ 'ਚ ਅੱਜ ਕੱਲ੍ਹ ਲਾਈਟਿੰਗ ਰਾਤ ਨੂੰ ਯਾਰ ਬੜੇ ਘੈਂਟ ਲੱਗਦੀ ਆ ਇਹ ਲਾਈਟਿੰਗ ਫਿਰ ਇਹ ਵੀ ਬਾਈ ਆਪ ਹੀ ਕਰਦੇ ਹੋ ਲਾਈਟਾਂ ਦੀ ਫਿਟਿੰਗ ਫੁਟਿੰਗ?
ਹਾਂਜੀ ਹਾਂਜੀ, ਸਾਰਾ ਸਾਰਾ ਕੰਮ ਵੀਰੇ ਇਹ ਲਾਈਟਾਂ ਜਿੱਥੇ ਵੀ ਲਵਾਉਣੀ ਜਿਵੇਂ ਦੀ ਵੀ ਲਵਾਉਣੀ ਆ ਵੀਰੇ।
ਠੀਕ ਹੈ ਠੀਕ ਹੈ ਬਾਈ। ਜਿਹੜੀ ਚੀਜ਼ ਬਸ ਕਰਾਉਣੀ ਆ ਬਸ ਵੀ ਹੈਗੀ ਆ।
ਹਾਂਜੀ ਹਾਂਜੀ
ਤੇ ਇੱਕ ਆਹ ਬਈ ਇੱਧਰ ਇਹ ਟਰੈਕਟਰ ਨਵਾਂ ਖੜਾ ਗਾ ਇਹ ਬਈ ਇਹ ਕੀ ਕੀ ਕੰਮ ਵਾਸਤੇ ਆਇਆ ਹੈ ਫਿਰ ਇਹ?
ਹਾਂਜੀ ਵੀਰੇ, ਇਹ ਤਿਆਰ ਹੋਣ ਵਾਸਤੇ ਆਇਆ ਵੀਰੇ, ਜ਼ੀਰੋ ਮੀਟਰ ਹੈ ਜੇ, ਕੱਲ੍ਹ ਹੀ ਏਜੰਸੀ ਚੋਂ ਨਿਕਲਿਆ ਬਾਹਰ ਤੇ ਕੱਲ੍ਹ ਏਜੰਸੀ ਚੋਂ ਨਿਕਲਿਆ ਇਹ ਤੇ ਅੱਜ ਆਪਣੇ ਕੋਲ ਆ ਗਿਆ, ਛੱਡ ਕੇ ਬਾਈ ਹੁਣੀ।
ਅੱਛਾ। ਕੀ ਬਾਤ ਹੈ ਯਾਰ। ਅੱਛਾ ਠੀਕ ਹੈ ਬਾਈ। ਕੱਲ੍ਹ ਏਜੰਸੀ ਚੋਂ ਨਿਕਲਿਆ ਅੱਜ ਤੁਹਾਡੇ ਕੋਲੇ ਆ ਗਿਆ।
ਹਾਂਜੀ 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 ਹਾਂਜੀ,
ਕਿਆ ਬਾਤ ਹੈ ਯਾਰ ਨਹੀਂ ਨਵੇਂ ਟਰੈਕਟਰ ਦੇ ਤਾਂ ਲਵੇ ਬੰਦਾ ਵੀ ਨਹੀਂ ਲੱਗਣ ਦਿੰਦਾ ਹੁੰਦਾ। ਤੁਹਾਡੇ ਲਵੇ ਸਾਡੇ ਗਿਆ ਹੈ ਬਈ ਬੰਦਾ ਵੀ ਕ- ਕਰ ਦੋ ਇਹਦਾ ਕਰਾਂ ਕੰਮ।
ਬਸ ਵੀਰੇ ਭਰੋਸੇ ਦੀ ਗੱਲ ਹੈ ਤੇ ਮੰਨ ਲਓ।
ਠੀਕ ਹੈ ਬਾਈ ਭਰੋਸਾ ਪੂਰਾ ਆਪਣਾ ਹੈਗਾ ਬਾਈ ਹੈ।
ਹਾਂਜੀ ਹਾਂਜੀ, ਏਰੀਏ
ਠੀਕ ਹੈ ਬਾਈ ਲਓ ਬਈ ਦੇਖੋ ਜਮਾ ਲਫਾਫੇ ਲਫੂਫੇ ਆਪਾਂ ਕਹਿ ਲਈਏ ਲੈਮੀਨੇਸ਼ਨ ਹੁੰਦਾ ਜਿਹੜਾ ਏਜੰਸੀ ਵੱਲੋਂ ਉਹ ਲਿਆ ਨਹੀਂ ਹੈਗਾ ਅਸੀਂ ਸਾਰਾ ਉਵੇਂ ਹੀ ਪਿਆ ਗਾ। ਤੇ ਬਈ ਇਹਦਾ ਫਿਰ ਕੀ ਕੀ ਕੰਮ ਕਰਨ ਵਾਸਤੇ ਖੜਾ ਕੇ ਗਿਆ ਬਾਈ?
ਇਹਦੇ ਵੀਰੇ ਇੱਕ ਤਾਂ ਬੰਪਰ ਲਾਉਣਾ ਆਪਾਂ ਹਨਾ, ਘੋੜਾ ਬੰਪਰ ਚੱਲਦਾ ਜਿਹੜਾ, ਤੇ ਟਾਇਰ ਰੇਡੀਅਲ ਪਾਉਣੇ ਨੇ।
ਅੱਛਾ ਬਾਈ। ਟਾਇਰ ਰੇਡੀਅਲ ਠੀਕ ਹੈ ਬਾਈ।
ਹਾਂਜੀ ਹਾਂਜੀ, ਤੇ ਪਿੱਛੇ ਵੀਰੇ ਛਤਰੀ ਹੋ ਗਈ ਤੇ ਸਾਊਂਡ ਸਿਸਟਮ ਹੋ ਗਿਆ, ਡਾਊਨ ਸੀਲਿੰਗ ਹੋ ਗਈ ਤੇ ਲਾਈਟਿੰਗ ਵਗੈਰਾ ਵੀਰੇ ਸਾਰਾ ਹੋਊਗਾ A to Z।
ਅੱਛਾ ਬਾਈ। ਲਾਈਟਿੰਗ ਵਗੈਰਾ ਵੀ ਸਾਰਾ ਕੰਮ ਹੀ ਕਰਾਉਣਾ ਬਾਈ ਸੌਂਕੀ ਹੋਆ ਪੂਰਾ ਪੱਟੂ।
ਹਾਂਜੀ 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 ਹਾਂਜੀ, A to Z ਵੀਰੇ।
ਠੀਕ ਹੈ ਬਾਈ ਲਓ ਵੀ ਕਹਿੰਦੇ ਵੀ ਨਵਾਂ ਟਰੈਕਟਰ ਬਾਈ ਹੋਰਾਂ ਲਵੇ ਖੜਾ ਕੇ ਗਿਆ ਜਿਹੜਾ ਬੰਦਾ ਵੀ ਮੱਥਾ ਟੇਕਣ ਸਾਰ ਉਰੇ ਖੜਾ ਗਿਆ ਟਰੈਕਟਰ ਬਾਈ ਹੋਰਾਂ ਤੇ ਕੋਈ ਗੱਲਬਾਤ ਤਾਂ ਹੈਗੀ ਜਿਹੜਾ ਉਰੇ ਖੜਾ ਕੇ ਗਿਆ। ਤੇ ਲਓ ਵੀ ਜਿਹੜਾ ਸਾਨੂੰ ਮੀਟਰ ਚੈੱਕ ਕਰਾ ਦਿਓ ਕਈ ਸਾਡੇ ਦਰਸ਼ਕ ਫਿਰ ਕਹਿ ਜਾਂਦੇ ਨੇ ਵੀ ਬਾਈ ਟਰੈਕਟਰ ਨੂੰ 15 ਦਿਨ ਹੋ ਗਿਆ ਇਹਨੂੰ ਮਹੀਨਾ ਹੋ ਗਿਆ ਇਹਨੂੰ ਵੀ ਭਾਈ ਹਲੇ ਕਾਗਜ਼ ਲਾਹੇ ਨਹੀਂ ਬੰਦੇ ਦੇ ਵੀ ਤਾਂ ਹੀ ਐ ਲੱਗਦਾ ਕਿਹੜਾ ਮੀਟਰ ਚੈੱਕ ਕਰਾ ਦਿਓ ਸਾਨੂੰ ਕਿਹੜਾ ਆਜੋ।
ਨਾ ਨਾ, ਆ ਜਾਓ ਵੀਰੇ, ਕੈਮਰੇ
ਲਓ ਬਈ ਆਜੋ ਦਰਸ਼ਕੋ ਕਿਹੜਾ ਮੀਟਰ ਚੈੱਕ ਕਰ ਲਓ ਤੁਸੀਂ।
ਕਰੋ ਚੈੱਕ ਵੀਰੇ।
ਆਇਆ ਬਈ ਲੈ ਕਿਹੜਾ ਦਿਖਾ ਦੇ ਮੀਟਰ ਉੱਤੇ ਚੜ੍ਹ ਕੇ ਵੀ।
ਟੋਟਲ ਵੀਰੇ 9 ਘੰਟੇ ਚੱਲਿਆ ਹੋਇਆ 9.1 ਹੈ।
ਅੱਛਾ ਬਾਈ ਆ ਆਹ ਦੇਖੋ ਬਈ ਮੈਂ ਕਿਹਾ ਤੁਹਾਨੂੰ ਡਰਾਵਲ ਦੇ ਹੁੱਕ ਵੀ ਦਿਖਾ ਦਿੰਦਾ ਜਮੀ ਰੰਗ ਨਹੀਂ ਲਿਆ ਹੋਇਆ ਨਾ ਡੰਡੇ ਦਾ ਕੋਈ ਉਹ ਆਹ ਦੇਖੋ ਬਈ ਜਿਵੇਂ ਕੰਪਨੀ ਚੋਂ ਡੰਡਾ ਆਇਆ ਹੋਇਆ ਨਾ ਡੰਡਾ ਖੋਲਿਆ ਨਾ ਡਰਾਵਲ ਦੀ ਵਰਤੋਂ ਹੋਈ ਹੈ ਨਾ ਹੁੱਕ ਦੀ ਹੋਈ ਹੈ ਵੀ ਸਾਰਾ ਟਰੈਕਟਰ ਤੋਂ ਪਤਾ ਲੱਗਦਾ ਵੀ ਹਾਂ ਵੀ ਕੱਲ ਏਜੰਸੀ ਚੋਂ ਆਇਆ ਤੇ ਅੱਜ ਆਪਣੇ ਲਵੇ ਉਰੇ ਬਾਈ ਹੋਰਾਂ ਦੇ ਲਵੇ ਆ ਗਿਆ। ਤੇ ਬਈ ਤੁਹਾਡਾ ਕੋਈ ਸੰਪਰਕ ਨੰਬਰ ਦਿਓ ਆਪਣੇ ਮਿੱਤਰਾਂ ਨੂੰ ਫਿਰ ਤੁਹਾਡੇ ਲਵੇ ਆਉਣਗੇ ਫੋਨਾਂ ਦੀ ਕਿਰਾ ਬਈ ਲਾਈਨ ਲਾ ਦਿਓ ਬਾਈ ਹੋਰਾਂ ਲਵੇ ਆਉਣ ਵਾਸਤੇ। ਤੇ ਬਈ ਬੋਲੋ ਤੁਹਾਡਾ ਸੰਪਰਕ ਨੰਬਰ।
ਸੰਪਰਕ ਨੰਬਰ ਵੀਰੇ ਹੈਗਾ ਆਪਣਾ 90948 93000 ਤੇ ਦੂਜਾ ਨੰਬਰ ਹੈਗਾ ਵੀਰੇ 98542 93000 ਦੋ ਨੰਬਰ ਨੇ ਵੀਰੇ ਇਹਨਾਂ ਤੇ।
ਠੀਕ ਹੈ ਬਈ। ਇਹ ਬਾਈ ਹੋਰਾਂ ਦੇ ਨੰਬਰ ਤੇ ਬਈ ਲੋਕੇਸ਼ਨ ਆਪਣੀ ਕਿਹੜੀ ਆਉਂਦੀ ਹੈ ਫਿਰ?
ਲੋਕੇਸ਼ਨ ਵੀਰੇ ਆਪਣੀ ਸ਼ਾਪ ਹੈਗੀ ਹੈ ਉੱਭਾਵਾਲ, ਪਿੰਡ ਉੱਭਾਵਾਲ, ਜ਼ਿਲ੍ਹਾ ਸੰਗਰੂਰ। ਤੇ
ਸੰਗਰੂਰ ਤੋਂ ਬਈ ਕਿੰਨੇ ਕਿਲੋਮੀਟਰ ਪੈ ਜਾਂਦਾ ਇਹ?
ਸੰਗਰੂਰ ਤੋਂ ਵੀਰੇ ਇਹ ਹੈਗਾ ਮੈਨੂੰ ਲੱਗਦਾ 6-7 ਕੁ ਦੇ ਗੇੜ।
6-7 ਕਿਲੋਮੀਟਰ ਸੰਗਰੂਰ ਤੋਂ ਆ ਤੇ ਸੁਨਾਮੋ ਬਾਈ।
ਹਾਂਜੀ ਹਾਂਜੀ। ਸੁਨਾਮੋ ਵੀਰੇ ਇਹੀ ਸੁਨਾਮੋ ਲਾ ਲਓ ਤੁਸੀਂ 10 ਕੁ ਦੇ ਗੇੜ ਪੈ ਜਾਂਦਾ ਹੋਊਗਾ।
10 ਦੇ ਗੇੜ ਗੇੜ ਲਾ ਲਓ ਬਈ ਸੰਗਰੂਰ ਤੇ ਸੁਨਾਮ ਦੇ ਬਸ ਬਸ ਸਾਈਡ ਜੀ ਤੇ ਆ ਜਾਂਦਾ ਵਿਚਾਲੇ ਜੀ ਆਪਾਂ ਕਹਿ ਲਈਏ ਵੀ ਦੋਨਾਂ ਦੇ।
ਹਾਂਜੀ ਹਾਂਜੀ।
ਤੇ ਹਾਂ, ਮਸਤੂਆਣਾ ਸਾਹਿਬ ਤੇ ਜਮਾ ਲਾਗੇ ਜੀ ਆ ਜਾਂਦਾ ਬਸ 6-7 ਕਿਲੋਮੀਟਰ ਮਸਤੂਆਣਾ ਸਾਹਿਬ ਤੋਂ ਹਨਾ ਬਾਈ?
ਹਾਂਜੀ, ਮਸਤੂਆਣਾ ਸਾਹਿਬ ਵੱਲ ਨੂੰ ਆ ਜਾਂਦਾ ਇਹ। ਹਾਂਜੀ ਹਾਂਜੀ ਹਾਂਜੀ, ਇੰਨਾ ਕੁ ਉੱਧਰੋਂ ਹੋਊਗਾ।
ਤੇ ਬਸ ਬਈ ਤੇ ਲਓ ਬਈ ਆ ਕੇ ਵਿਜ਼ਿਟ ਜ਼ਰੂਰ ਕਰਿਓ ਬਾਈ ਹੋਰਾਂ ਦਾ ਆ ਕੇ ਕਿਹੜਾ ਕੰਮ ਚੈੱਕ ਕਰਿਓ ਤੁਸੀਂ ਬਾਈ ਹੋਰੀ ਕਹੇ ਜਿਹਾ ਕੰਮ ਕਰਦੇ ਨੇ ਵੀ ਕੀ ਕੁਆਲਿਟੀ ਕਹੇ ਜੀ ਵਰਤਦੇ ਨੇ ਤੁਸੀਂ ਕਿਹੜਾ ਆ ਕੇ ਕੰਮ ਦੇਖ ਕੇ ਜਾਇਓ ਫਿਰ ਬਾਈ ਹੋਰਾਂ ਨੂੰ ਆਰਡਰ ਕਰਿਓ ਤੁਸੀਂ।
ਹਾਂਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।